SMZ News, ਖਬਰ ਨਹੀਂ, ਆਪਕੀ ਆਵਾਜ਼।
ਕਰੋਨਾ ਵਾਇਰਸ ਦੇ ਖਤਰੇ ਨੇ ਲੋਕਾਂ ਦੀ ਜ਼ਿੰਦਗੀ, ਲੋਕਾਂ ਦੇ ਕੰਮਾਂ ਦੇ ਨਾਲ-ਨਾਲ ਧਾਰਮਿਕ ਸਥਾਨਾਂ ਨੂੰ ਵੀ ਚਿੰਤਾ 'ਚ ਪਾਇਆ ਹੋਇਆ ਹੈ। ਇਸੇ ਨੂੰ ਮੁੱਖ ਰੱਖਦੇ ਹੋਏ Sri Darbar Sahib 'ਚ ਨਤਮਸਤਕ ਹੋਣ ਵਾਲੀ ਸੰਗਤ ਨੂੰ ਕਰੋਨਾ ਦੇ ਖਤਰੇ ਤੋਂ ਨਿਜਾਤ ਪਾਉਣ ਲਈ ਅਤੇ ਇਸ ਨੂੰ ਫੈਲਣ ਤੋਂ ਰੋਕਣ ਦੇ ਲਈ ਦਰਬਾਰ ਸਾਹਿਬ ਦੇ ਪ੍ਰਵੇਸ਼ ਦੁਆਰ ਤੇ ਹੀ ਸੰਗਤ ਦੇ ਹੱਥਾਂ ਤੇ ਸੈਨੀਟਾਈਜ਼ਰ ਲਗਾਏ ਜਾ ਰਹੇ ਹਨ ਅਤੇ ਸੰਗਤ ਨੂੰ ਇਸ ਬਿਮਾਰੀ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ, ਇਸ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ।
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸ੍ਰੀ ਗੋਬਿੰਦ ਸਿੰਘ ਲੌਂਗੋਵਾਲ ਅਤੇ ਮੈਨੇਜਰ Sri Darbar Sahib ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਆਈਆਂ ਸੰਗਤਾਂ ਦੇ ਸੁਰੱਖਿਆ ਨੂੰ ਅਤੇ ਸਿਹਤ ਨੂੰ ਮੁੱਖ ਰੱਖਦਿਆਂ ਹੋਇਆਂ ਸੈਨੀਟਾਈਜ਼ਰ ਸਮੂਹ ਸੰਗਤਾਂ ਦੇ ਹੱਥਾਂ ਉੱਤੇ ਲਾਏ ਜਾ ਰਹੇ ਨੇ, ਤਾਂ ਕਿ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਬਿਮਾਰੀ ਕਿਸੇ ਦੇ ਟੱਚ ਕਰਨਾ ਜਾਂ ਗਾਂਹ ਕਰਨਾ ਹੋਵੇ ਨਾ। ਸੋ ਵੈਸੇ ਤੇ ਗੁਰੂ ਘਰ ਲੋਕ ਸ਼ਰਧਾ ਨਾਲ ਆਉਂਦੇ ਨੇ ਤੇ ਆਪਣੀਆਂ ਬਿਮਾਰੀਆਂ ਦੂਰ ਕਰਨ ਆਉਂਦੇ ਨੇ, ਪਰ ਜਿਹੜਾ ਇੱਕ ਕਰੋਨਾ ਵਾਇਰਸ ਦਾ ਸੰਗਤਾਂ ਵਿੱਚ ਡਰ ਹੈ, ਇਹ ਉਹਨੂੰ ਮੁੱਖ ਰੱਖਦੇ ਹੋਇਆਂ ਸੈਨੀਟਾਈਜ਼ਰ ਦੀ ਵਰਤੋਂ ਕੀਤੀ ਜਾ ਰਹੀ ਹੈ।
Bureau report, SMZ News.